ਨਵਦੀਪ ਜੀ ਪਿੰਡ mehmadpur ਤੋਂ, ਤੇ ਅੱਜ ਸਾਡੇ ਬਾਬਾ ਜੀ ਗੁੱਗਾ jahar ਪੀਰ ਦੀ ਜਗ੍ਹਾ ਤੇ ਜਿਹੜਾ ਹੈਗਾ ਆ ਸਾਲਾਨਾ ਮੇਲਾ ਮਨਾਇਆ ਗਿਆ, ਜਿਸ ਦੇ ਵਿੱਚ ਸਾਡੇ NRI ਵੀਰਾਂ ਦੇ ਸਹਿਯੋਗ ਦੇ ਨਾਲ ਪਿੰਡ mehmadpur ਤਲਵਾੜਾ ਵਿਖੇ ਫਰੂਟੀਆਂ ਤੇ ਲਾਹੌਰੀ ਜੀਰੇ ਦਾ langer ਜਿਹੜਾ ਹੈਗਾ ਉਹ ਲਗਾਇਆ ਗਿਆ ਜੀ। ਤੇ ਮੈਂ ਅੱਜ ਦੇ ਦਿਨ ਦੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ, ਕਿਉਂਕਿ ਅੱਜ ਸਾਡੇ ਬਾਬਾ jahar ਪੀਰ ਦੀ ਦਰਗਾਹ ਦਾ ਜਿਹੜਾ ਸਾਲਾਨਾ ਮੇਲਾ ਆ ਉਹ ਬੜੀ ਧੂਮ-ਧਾਮ ਤੇ ਬੜੀ ਸ਼ਰਧਾ ਤੇ ਖੁਸ਼ੀ ਦੇ ਨਾਲ ਮਨਾਇਆ ਗਿਆ ਹੈ ਜੀ। ਹਾਂਜੀ, ਆਪਣੇ ਨਾਲ ਮੇਰੇ ਜਿਹੜੇ ਹੈਗੇ ਆ ਵੀਰ ਰੋਹਿਤ, ਮਨੀ, ਅਜੇ, ਨਬੂ, ਲਵਲੀ ਤੇ ਰਾਹੁਲ ਤੇ ਕਈ ਹੋਰ ਮੇਰੇ ਵੀਰ ਜਿਹੜੇ ਇਦਾਂ ਦੇ ਨੇ ਜਿਹੜੇ ਇੱਥੇ ਮੌਜੂਦ ਨਹੀਂ ਹੈਗੇ। ਹਾਂਜੀ, ਮੇਰੇ ਦੀ ਸਾਰੀ ਸੰਗਤ ਨੂੰ ਵਧਾਈਆਂ ਤੇ ਜਿਹੜੇ ਵੀਰ ਇੱਥੇ ਹਾਜ਼ਰ ਨੇ ਉਹਨਾਂ ਦਾ ਵੀ ਮੈਂ ਜਿਹੜਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਤੇ ਜਿਹੜੇ ਮੇਰੇ ਵੀਰ ਸੇਵਾ ਦੇ ਚੱਕਰ 'ਚ ਇੱਧਰ ਉੱਧਰ ਨੇ ਤੇ ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਇਸ ਮੇਲੇ ਦੇ ਦਿਨ ਤੇ ਬਹੁਤ ਸਹਿਯੋਗ ਦਿੱਤਾ ਜੀ। ਧੰਨਵਾਦ। ਜੈਕਾਰਾ ਬਾਬਾ jahar ਪੀਰ ਦਾ, ਬੋਲ
ਸਾਚੇ ਦਰਬਾਰ ਕੀ।